ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੀਬੀ ਸਰਬਜੀਤ ਕੌਰ ਕਪੂਰਸਲੇ ਦੇ ਰਹਿਣ ਵਾਲੀ ਹੈ ਤੇ ਉਮਰ 48 ਸਾਲ ਹੈ ਤੇ ਪਾਕਿਸਤਾਨ ਜਾਂਦੀ ਹੈ ਜਥੇ ਦੇ ਨਾਲ ਗੁਰੂ ਪਾਸ਼ਾ ਦਾ ਗੁਰਪੁਰ ਬਣਾਉਣ ਵਾਸਤੇ ਪਰ ਪਾਕਿਸਤਾਨ ਜਾ ਕੇ ਬੀਬੀ ਨੇ ਚੰਦ ਚਾੜਤਾ ਨੂਰ ਹੁਸੈਨ ਬਣ ਗਈ ਨਾਸਰ हुसैन ਦੇ ਘਰ ਵਾਲੀ ਬਣ ਗਈ ਜਣਕੇ ਨਕਾਹ ਕਰਾ ਕੇ ਕਬੂਲ ਹੈ ਕਬੂਲ ਹੈ ਕਾਜੀ ਸਾਹਿਬ ਨੇ ਫਤਵਾ ਸੁਣਾਤਾ ਬੀਬੀ ਨੇ ਪ੍ਰਵਾਨ ਕਰ ਲਿਆ ਅਸੀਂ ਮੈਂ ਜਿਹੜੀ ਗੱਲ ਕਹਿਣੀ ਚਾਹਨਾ ਉਹਦੇ ਵੱਲ ਥੋੜਾ ਜਿਹਾ ਧਿਆਨ ਦਿਓ ਕਈ ਸਾਡੀ ਕੌਮ ਦੇ ਵਿੱਚ ਕੜਮ ਚੌਧਰੀ ਨੇ ਕਿ ਅਸੀਂ ਅਬਦਾਲੀ ਕੋਲੋਂ ਬਹੁ ਬੇਟੀਆਂ ਸੜਵਾਈਆਂ ਸੀ ਤੇ ਹੁਣ ਤੁਸੀਂ ਛੜਾ ਲਓ ਇਦਾਂ ਦੇ ਤੰਜ ਕਸੀ ਜਾਂਦੇ ਆ। ਪਹਿਲੀ ਗੱਲ ਤਾਂ ਇਹ ਬੀਬੀ ਆਪਣੀ ਮਰਜ਼ੀ ਨਾਲ ਗਈ ਹੈ। ਕਿਉਂਕਿ ਧਰਮ ਦੀ ਆੜ ਵਿੱਚ ਬਹੁਤ ਕੁਝ ਹੁੰਦਾ ਹੈ। ਔਰ ਸ਼੍ਰੋਮਣੀ ਕਮੇਟੀ ਨੇ ਜਾਨਕੀ ਐਸਪੀਸੀ ਨੇ ਜਿਹੜਾ ਪੱਲਾ ਝਾੜਿਆ ਉਹ ਇਹ ਕਹਿ ਕੇ ਝਾੜ ਦਿੱਤਾ ਕਿ ਗਾਂਹ ਵਾਸਤੇ ਅਸੀਂ ਕਿਸੇ ਇਕਲੌਤੀ ਬੀਬੀ ਨੂੰ ਜਥੇ ਵੀ ਸ਼ਾਮਲ ਨਹੀਂ ਕਰਾਂਗੇ ਵੀਜ਼ਾ ਨਹੀਂ ਮਿਲੇਗਾ ਹੁਣ ਜਿਹਨੇ ਫਰੌਡ ਕਰਨਾ ਹੋਇਆ ਆਪਣੇ ਘਰ ਵਾਲੇ ਨੂੰ ਵੀ ਨਾਲ ਲੈ ਜਾਊਗੀ ਤੁਸੀਂ ਇਕੱਲੇ ਬੀਬੀ ਨੂੰ ਵੀਜ਼ਾ ਨਹੀਂ ਦਿਓਗੇ ਨਹੀਂ ਜਥੇ ਵੀ ਸ਼ਾਮਲ ਕਰੋਗੇ ਹੁਣ ਇਹ ਬੀਬੇ ਵੀ ਪੁੱਤ ਪੋਤਿਆਂ ਵਾਲੀ ਸੀ 48 ਸਾਲ ਦੀ ਉਮਰ ਸੀ ਅਗਲੀ ਆਪਣੇ ਘਰ ਵਾਲੇ ਨੂੰ ਨਾਲ ਲੈ ਜਾਓ ਫਿਰ ਵੀਜ਼ਾ ਤੋਂ ਕਿਦਾਂ ਤੁਸੀਂ ਮਨਾਂ ਕਰੋਗੇ ਇਹ ਕੋਈ ਸੈਂਸ ਥੋੜੀ ਬਣਦਾ ਵੀ ਤੁਸੀਂ ਪੱਲਾ ਝਾੜਤਾ ਵੀ ਗਾਹਾਂ ਬਾਹਰ ਤੇ ਅਸੀਂ ਸ਼ਖਤਾਈ ਕਰ ਦਾਂਗੇ ਤੁਹਾਡੇ ਕੋਲੇ ਕੌਮ ਲਈ ਕਰਨ ਵਾਸਤੇ ਕੁਝ ਹੈ ਹੀ ਨਹੀਂ ਜੇ ਤੁਹਾਨੂੰ ਬਾਦਲਾਂ ਦੇ ਚਾਪਲੂਸੀ ਤੋਂ ਟਾਈਮ ਮਿਲੋ ਤੁਸੀਂ ਕੌਮ ਵੱਲ ਧਿਆਨ ਫੇਰ ਹੀ ਦੇਣਾ ਨਹੀਂ ਥੋਨੇ ਕੀ ਲੋੜ ਪਈ ਹੈ ਤੁਸੀਂ ਧੜਾ ਧੜਾ ਪਾਸਪੋਰਟ ਫੜਨੇ ਨੇ ਹਜ਼ਾਰਾਂ ਲੱਖ ਰੁਪਇਆ ਲੱਗੇ ਤੇ ਪਾਕਿਸਤਾਨ ਦੀ ਅਵੈਸੀ ਨੂੰ ਦੇ ਦੇਣੇ ਵੀ ਲੱਗ ਜਾਣੇ ਉਹਕੇ ਬਰਾਈਆਂ ਕਰਨੇ ਹੁੰਦੇ ਗੁਰਪੁਰਬ ਮਨਾਉਣ ਵਾਸਤੇ ਤੁਹਾਨੂੰ ਕੌਮ ਦਾ ਕੋਈ ਮਤਲਬ ਨਹੀਂ ਮੈਂ ਉਹ ਜਿਹੜੀ ਲਾਸਟ ਗੱਲ ਕਹਿਣੀ ਹੈ ਉਹ ਕਈ ਸਾਡੇ ਨਾ ਜਿਹੜੇ ਕਹਿੰਦੇ ਸਾਡੇ ਫਿਰਦੇ ਬਲੁੰਦਰੇ ਜਾਂਦੇ ਨੇ ਸਾਡੀ ਸ਼ਰਧਾ ਹੈ ਸਾਡੀ ਭਾਵਨਾ ਹੈ ਗੁਰਪੁਰਬ ਮਨਾਉਣਾ ਉਹਨਾਂ ਨੂੰ ਬੇਨਤੀ ਹੈ ਬਾਬੇ ਨਾਨਕ ਨੇ ਇਹਨਾਂ ਪਖੰਡ ਬਾਤ ਨੂੰ ਸਾਨੂੰ ਦੂਰ ਕੀਤਾ ਸੀ ਕਿਸੇ ਵੀ ਆਸਥਾਨ ਦੇ ਨਾਲ ਛੇ ਕੌਮ ਦਾ ਕੋਈ ਸਬੰਧ ਨਹੀਂ ਇਹ ਕਿਸੇ ਦੇ ਗੁੱਡੇ ਲੱਗੇ ਕਿਹਦੇ ਗਿੱਟੇ ਲੱਗੇ ਇਹ ਜਿੰਨੇ ਵੀ ਆਸਥਾਨ ਬਣਾਏ ਨੇ ਨਾ ਸਾਡੇ ਕੌਮ ਦੇ ਕੜਾਮ ਚੌਧਰੀ ਜਾਂ ਪੁਜਾਰੀ ਲਾਣੇ ਵੱਲੋਂ ਬਣਾਏ ਗਏ ਨੇ ਕੇਵਲ ਗੋਲ ਕਾ ਫਿੱਟ ਕਰਕੇ ਉੱਥੇ ਚੜਾਵਾ ਇਕੱਠਾ ਕਰਨ ਵਾਸਤੇ ਹੋਰ ਕੁਝ ਨਹੀਂ ਹੈ ਉਦਾਹਰਨ ਦੇ ਦਿਨਾ ਗੁਰੂ ਅਰਜਨ ਦੇਵ ਪਾਸ਼ਾ ਨੇ ਪ੍ਰਕਾਸ਼ ਕਿੱਥੇ ਕੀਤਾ ਕੇਵਲ ਦਰਬਾਰ ਸਾਹਿਬ ਦੇ ਵਿੱਚ ਜਿਹੜੇ ਬਾਕੀ ਗੁਰਦੁਆਰੇ ਨੇ ਉਹ ਕਿਨੇ ਬਣਾਏ ਨੇ ਇਹ ਬਾਬਾ ਟੱਲ ਹੈ ਇਹ ਦੁੱਖ ਭੰਣੀ 베ਰੀ ਹੈ ਇਹ लाਚੀ 베ਰੀ ਹੈ ਇਹ ਕੋਠਾ ਸਾਹਿਬ ਹੈ ਇਹ ਫਲਾਣਾ ਸਾਹਿਬ ਹੈ ਇਹ ਕਿਹਨੇ ਬਣਾਏ ਨੇ ਇਹ ਤਾਂ ਸ਼੍ਰੋਮਣੀ ਕਮੇਟੀ ਨੇ ਬਣਾਏ ਨੇ ਨਰੈਣੂ ਮਹੰਤਾਂ ਨੇ ਬਣਾਏ ਨੇ ਪੁਜਾਰੀ ਲਾਣੇ ਨੇ ਬਣਾਏ ਨੇ ਸਾਡਾ ਜਿਹੜਾ ਸੰਬੰਧ ਹੈ ਕੌਮ ਦਾ ਉਹ ਸੁਧਾਨ ਦੇ ਨਾਲ ਹੈ ਸੁਧਾਨ ਕੀ ਹੈ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਦਾ ਉਪਦੇਸ਼ ਕਿਸੇ ਬਿਲਡਿੰਗ ਨਾਲ ਕੋਈ ਸੰਬੰਧ ਨਹੀਂ ਤੁਸੀਂ ਇਹ ਕਿਉਂ ਕਹਿੰਦੇ ਹੋ ਵੀ ਅਸੀਂ ਕੱਲੀ ਬੀਬੀ ਨੂੰ ਜਥੇ ਵੀ ਸ਼ਾਮਲ ਨਹੀਂ ਕਰਾਂਗੇ ਇਹ ਕਿਉਂ ਨਹੀਂ ਕਹਿੰਦੇ ਵੀ ਅਸੀਂ ਪਾਕਿਸਤਾਨ ਜਾ ਕੇ ਬੜੇ ਮੇਲੇ ਡੇ ਕੀ ਕਰਨ ਪਾਕਿਸਤਾਨ ਜਾ ਕੇ ਕੋਈ ਵਪਾਰ ਨਹੀਂ ਹੋ ਰਿਹਾ ਉਧਰ ਕੋਈ ਲਾਭ ਨਹੀਂ ਹੋ ਰਿਹਾ ਜਦੋਂ ਕੋਰੀਡੋਰ ਖੋਲਣ ਦੀ ਗੱਲ ਕਰਦੇ ਹਾਂ ਉਦੋਂ ਅਰਬਾਂ ਖਰਬਾਂ ਰੁਪਈਆ ਇਕੱਠਾ ਕਰਕੇ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਦੀ ਝੋਲੀ ਵਿੱਚ ਪਾ ਤਾ ਉਹ ਜੇਲ੍ਹ ਵਿੱਚ ਬੈਠਾ ਇਧਰ ਆਪਣੇ ਸਿੱਧੂ ਸਾਫੀ ਦੇਹ ਜੱਫੀ ਤੇ ਜੱਫੀ ਦੇਹ ਜੱਫੀ ਤੇ ਜੱਫੀ ਉਹ ਸ਼ੇਰ ਸੁਣਾਇਆ ਗਿਆ ਤੇ ਅਸੀਂ ਹੁਣ ਪ੍ਰਧਾਨ ਮੰਤਰੀ ਬਣਾਉਣ ਨੂੰ ਕਾਹਲੇ ਸੀ ਉਹ ਤੋਂ ਚਲ ਮੁੱਖ ਮੰਤਰੀ ਮਿਲਾਂ ਦੇ ਵੀ ਸਿੱਧੂ ਸਾਹਿਬ ਨੇ ਰਸਤਾ ਖਲਾਤਾ ਇਹ ਸਾਡੀ ਅੰਨੀ ਸ਼ਰਤ ਹੈ ਜਾਂ ਹੋਰ ਕੀ ਹੈ ਹੁਣ ਇਹ ਜਿਹੜਾ ਕਲੰਕ ਲੱਗਿਆ ਪੂਰੀ ਕੌਮ ਤੇ ਲੱਗਿਆ ਨਾ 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 ਉਹ ਬੀਬੀ ਸੇਖ ਪਰਿਵਾਰ ਵਿੱਚ ਉਹ ਉਹਦਾ ਕੋਈ ਅਮਰਤ ਨਹੀਂ ਛਕਿਆ ਸੀ ਦੂਜੀ ਗੱਲ ਸੁੱਲਤ ਕੀਏ ਮਰਦ ਜੇ ਹੋਏਗਾ ਔਰਤਾਂ ਕੀ ਕਰੀਏ ਆਧਾ ਸਰੀਰੀ ਨਾਰ ਨਾ ਛੋੜਾ ਤਾਂ ਤੇ Hindu ਹੀ ਰਹੀ ਹੈ ਇਕਬੀਰ ਸਾਹਿਬ ਕਹਿੰਦੇ ਹੁਣ ਚਪੇੜ ਮੁਸਲਮ ਕਮਿਊਨਿਟੀ ਬਜਦੀ ਹੈ ਇਕ ਕਬੀਰ ਸਾਹਿਬ ਨੇ ਚਪੇੜ ਮਾਰੀ ਹੈ ਕੋਈ ਮੇਰਾ ਸ਼ਬਦ ਨਹੀਂ ਮੈਂ ਤਾਂ ਪੜ ਕੇ ਸੁਣਾ ਰਿਹਾ ਹਾਂ ਉਹ ਕਹਿੰਦੇ ਠੀਕ ਹੈ ਕਿਸੇ ਮਨੁੱਖ ਨੂੰ ਕਿਸੇ ਮਰਦ ਨੂੰ ਤੁਸੀਂ ਮੁਸਲਮਾਨ ਬਣਾ ਲਓਗੇ ਸੁਨਤ ਕਰਕੇ ਇਹ ਹੀ ਹੈ ਨਾ ਤੇ ਆਹਰੰਦੀ ਸੁਨਤ ਕਿੱਦਾਂ ਕਰੋਗੇ ਫਿਰ ਹੁਣ ਜਿਹੜੀ ਬੀਬੀ ਨੂੰ ਨਕਾਬ ਪੜਾ ਕੇ ਮੁਸਲਮਾਨ ਬਣਾਇਆ ਤੁਸੀਂ ਕਲਮਾ ਪੜਾਈਆਂ ਨੇ ਕਬੂਲ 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 ਕਾਰੀ ਸਾਬ ਨੇ ਕਹਿਤਾ ਜੀ ਹੁਣ ਉਹ ਬੀਬੀ ਨੂੰ ਸੁਨਤ ਕਰਕੇ ਮੁਸਲਮਾਨ ਬਣਾਇਆ ਉਹ ਤਾਂ ਨਕਾ ਕੀਤਾ ਉਹਨੇ ਉਹ ਤਾਂ ਇਸ਼ਕ ਮੁਸ਼ਕ ਉਹਨੜਾ ਕਾਲਾ ਭੂਂਡ ਹੈ ਉਹ ਜਿਵੇਂ ਕਹ ਲਈਏ ਦਹੀਂ ਚ ਭੂਂਡ ਡਿੱਗਾ ਹੁੰਦਾ ਹੈ ਇਹ ਹੈ ਨਾ ਬੀਬੀ ਘੋਰੀ ਚਿੱਟੀ ਹੈ ਵੱਡੇ ਪਰਿਵਾਰ ਨਾਲ ਸੰਬੰਧ ਰੱਖਦੀ ਹੈ ਉਹ ਪਤਾ ਨਹੀਂ ਮੈਂ ਜਾਤੀ ਤੌਰ ਤੇ ਨਹੀਂ ਕਹਿ ਰਿਹਾ ਮੈਂ ਰੰਗ ਦੀ ਗੱਲ ਕਰ ਰਿਹਾ ਫੇਰ ਪੰਗਾ ਪਾ ਦੂੰ ਕਿ ਤੇ ਰਾਜੇ ਬਣਿੰਗਨੇ ਕਹਤਾ ਸੀ ਬੂਟਾ ਸਿੰਘ ਗ੍ਰਹਿ ਮੰਤਰੀ ਨੂੰ ਮੈਂ ਉਧਰ ਨਹੀਂ ਜਾਣਾ ਚਾਹੁੰਦਾ ਮੇਦਸ਼ਨਾ ਜੋਨਾ ਵੀ ਇੱਕ ਗਲਤੀ ਕੀਤੀ ਹੈ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਦੀ ਗਲਤੀ ਹੈ ਸਰਕਾਰ ਦਾ ਕੋਈ ਰੋਲ ਨਹੀਂ ਹੁਣ ਇਹ ਤਾਂ ਜਿਵੇਂ ਜਾਣਗੇ ਸਰਕਾਰ ਨੇ ਇਨਕੁਆਇਰੀ ਕਰਨੀ ਸੀ ਜਦੋਂ ਸਰਕਾਰ ਦਖਲਦਾਜੀ ਕਰਦੀ ਹੈ ਫਿਰ ਤੁਸੀਂ ਕਹਿੰਦੇ ਧਾਰਮਿਕ ਕੰਮਾਂ ਦੇ ਵਿੱਚ ਸਰਕਾਰ ਦਖਲਦਾਜੀ ਨਾ ਕਰੇ ਪਰ ਭਵੰਤਮਨ ਤੁਸੀਂ ਕਰ ਰਹੇ ਹੋ ਥੀ ਲੈਣੇ ਉਹ ਕਹਿ ਦਿੰਦਾ ਕਹਿੰਦਾ ਵੀ ਤੁਹਾਡਾ ਕਿਹੜਾ ਕਲੰਦਾ ਪੰਥ ਹੈ ਸਰਕਾਰ ਕਿੱਥੇ ਕਿੱਥੇ ਖੜੇ ਹੁਣ ਸਰਕਾਰ ਦੀ ਜਿਹੜੀ ਪੁਲਿਸ ਲਾਈ ਹੈ ਉਹਨ ਲੋਕਾਂ ਨੇ ਜਨਾਨੀਆਂ ਨੂੰ ਚੈੱਕ ਕਰੇ ਪਹਿਲਾਂ ਵੀ ਇਹ ਫੋਨਾਂ ਦੇ ਕੀ ਕਰਦੀ ਸੀ ਇਹਦਾ ਮਹਲਾਜੇਦਾਰ ਕੋਲ ਤਾਂ 9 ਸਾਲ ਦੀ ਗੱਲ ਕਰਦੀ ਹੈ ਹੁਣ ਵਟਸਐਪ ਤੇ ਕੀ ਕਰਦਾ ਬੰਦਾ ਇਸ਼ਟਾ ਤੇ ਕੀ ਕਰਦਾ ਬੰਦਾ ਫੇਕ ਹੈੜੀਆਂ ਨੇ ਕਿੰਨਾ ਕੰਟਰੋਲ ਲਓਗੇ ਤੁਸੀਂ ਇੱਥੇ ਕਿਸੇ ਸਰਕਾਰ ਦਾ ਕੋਈ ਕਸੂਰ ਨਹੀਂ ਕਿਸੇ ਏਜੰਸੀ ਦਾ ਕੋਈ ਕਸੂਰ ਨਹੀਂ ਕਸੂਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਰੈਣੂ ਮਹੰਤਾਂ ਦਾ ਹੈ ਜਿਹੜੇ ਚੱਕਦੇ ਨੇ ਝੋਲਾ ਆਏ ਸਾਲ ਚਲੋ ਚੱਲੀਏ ਗੁਰਪੁਰ ਬਣਾਉਣ ਕਿਉਂਕਿ ਕਰੋੜਾਂ ਰੁਪਏ ਇਕੱਠਾ ਕਰਨਾ ਹੁੰਦਾ ਹੈ ਦੇ ਪੱਲਾ ਬੜਾ ਸ਼ੌਖਾ ਜੜਿਆ ਕਹਿੰਦੇ ਇੱਕ ਬੀਬੀ ਨੂੰ ਅਸੀਂ ਦੁਆਰਾ ਜਥੇਵੇ ਸ਼ਾਮਲ ਲੇਕਰਾਂਗੇ ਔਰ ਜਿਹੜੀ ਬੀਬੀ ਨੇ ਇੱਕ ਕਰਤੂਤ ਕਰਨੀ ਹੋਈ ਸੋਰੀ ਮਾਫ ਕਰਨਾ ਔਰਤ ਪ੍ਰਤੀ ਸ਼ਬਦ ਵਰਤਣੇ ਚਾਹੀਦੇ ਤੇ ਉਹ ਤਾਂ ਆਪਣੇ ਘਰ ਵਾਲੇ ਨੂੰ ਨਾਲ ਲੈ ਜੂਗੀ ਵਿਆਹ ਮੇਰੇ ਘਰ ਵਾਲਾ ਖੜਾ ਤੇ ਆ ਮੈਂ ਖੜੀ ਹਾਂ ਇੱਥੇ ਜਨਾਬ ਆਧਾਰ ਕਾਰਡ ਪੈਨ ਕਾਰਡ ਵੋਟਰ ਕਾਰਡ ਸਭ ਡੁਪਲੀਕੇਟ ਬਣੇ ਜਾਂਦੇ ਕਿਹਦੀ ਮਰਦੀ ਫੋਟੋ ਛੇਪ ਕੇ ਅਗਲੀ ਅਗਲੀ ਕਹਿ ਦੇਣਾ ਆ ਮੇਰੇ ਘਰ ਵਾਲਾ ਕਿਹੜਾ ਆ ਮੈਂ ਖੜੀਂ ਫਿਰ ਕਰੂਗੇ ਤੁਸੀਂ ਫਿਰ ਕੀ ਕਰ ਲੋਂਗੇ ਜਿਹੜੀ ਸਿੱਧੀ ਜੀ ਗੱਲ ਆ ਉਹ ਕਿਉਂ ਨਹੀਂ ਕਹਿੰਦੇ ਵੀ ਅਸੀਂ ਪਾਕਿਸਤਾਨ ਜਾ ਕੇ ਬੜੇ ਮੇਲੇ ਨੇ ਕੀ ਕਰਨਾ ਐ ਅਸੀਂ ਸਾਡੇ ਬਸੇਰੇ ਗੁਰਦਾਰਾ ਸਾਹਿਬ ਹੈਗੇ ਨੇ ਇੱਥੇ ਪਿੰਡਾਂ ਵਿੱਚ ਗੁਰਦਾਰੇ ਹੈ ਨਹੀਂ ਪਿੰਡਾਂ ਵਿੱਚ ਤੁਸੀਂ ਗੁਰਪੁਰਪੁਰ ਵੀ ਨਾ ਛੜ ਕੇ ਕੀ ਚਾਹੁੰਦੇ ਹੋ ਕਿ ਬਾਬਾ ਨਾਨਕ ਦੁਆਰਾ ਫੇਰ ਉੱਠੇ ਪੱਥਰ ਵਿੱਚ ਪੰਜਾ ਮਾਰ ਕੇ ਪੱਥਰ ਰੋਕੇ ਰੀਠੇ ਮਿੱਠੇ ਦੁਆਰਾ ਚੋਂ ਲਿਓ ਹੁਣ ਨਹੀਂ ਹੋਣੀ ਉਹ ਪੁਜਾਰੀਆਂ ਨੇ ਜਿਹੜਾ ਕੁਝ ਕਰਨਾ ਸੀ ਕਰਤਾ ਹੁਣ ਨਹੀਂ ਕੁਝ ਹੋਣਾ ਕਿਉਂ ਅੰਨੀ ਸ਼ਰਦਾ ਅੱਖਾਂ ਬੰਦ ਕਰਕੇ ਤੁਸੀਂ ਸਿੱਖ ਕੌਮ ਦਾ ਜਲੂਸ ਕੱਢਣ ਲੱਗੇ ਹੋ ਸੁਨਾਂਦਾਂ ਨੂੰ ਮਿੱਟੀ ਵਿੱਚ ਰੋਲਣ ਲੱਗੇ ਹੋ ਥੋੜੀ ਬਹੁਤੀ ਅਕਲ ਤੋਂ ਮੈਂ ਕਹਨਾ ਅਕਲ ਦੀ ਵਰਤੋਂ ਕਰ ਲਓ ਤੇ ਉਹ ਅਕਲ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਹੈ ਪਾਕਿਸਤਾਨ ਦੇ ਵਿੱਚ ਨਹੀਂ ਹੈਗੀ ਜੇ ਅਕਲ ਲੈਣ ਵਾਸਤੇ ਕੋਈ ਟੀਚਰ ਰਖਣੇ ਨੇ ਨਾ ਪਿੰਡਾਂ ਵਿੱਚ ਬਹੁਤ ਗ੍ਰੰਥੀ ਨੇ ਜਿਹੜੇ ਕੋਈ ਸਿਖਾਉਣਾ ਚਾਹੁੰਦੇ ਆ ਪਰ ਤੁਸੀਂ ਉਹਨਾਂ ਨੂੰ ਜੇ 2000 ਰੁਪਇਆ ਵੱਧ ਮੰਗ ਲੈਣ ਛੁੱਟੀ ਕਰ ਦਿਓ ਤੇ ਉਧਰ ਪਾਕਿਸਤਾਨ ਚ ਲੈ ਜਾਵਾਂਗੇ ਅਸੀਂ ਲਾਤਾ ਰੰਗ ਬੀਬੀ ਨੇ ਇੱਥੇ ਚੁੰਨੀ ਘੜ ਵਿੱਚ ਪਾਈ ਹੋਈ ਸੀ ਜਦੋਂ ਕਾਜੀ ਸਾਹਿਬ ਕੋਲੇ ਬੈਠੀਏ ਸਿਰ ਢੱਕਿਆ ਹੋਇਆ ਸੀ ਸਮਝ ਆਈ ਹੁਣ ਜਿਹੜੇ ਕਹਿੰਦੇ ਆ ਗਿਟਨਾਪ ਕੀਤਾ ਹੋਣਾ ਬੀਬੀ ਨੂੰ ਕਾਸ਼ੇ ਕੁਛ ਨਹੀਂ ਕੀਤਾ ਉਹ ਆਪਣੀ ਮਰਜ਼ੀ ਨਾਲ ਗਈ ਹੈ ਉਹ ਕਹਿੰਦੀ ਹੀਰ ਚੜ੍ਹਦੇ ਪੰਜਾਬ ਚ ਬੈਠੀ ਹੈ ਰਾਂਝਾ ਲੈਂਦੇ ਪੰਜਾਬ ਚ ਬੈਠਾ ਉਹ ਕਹਿੰਦੀ ਮੇਲ ਹੋਣਾ ਚਾਹੀਦਾ ਸੱਸੀ ਤੇ ਪੁੰਨੂ ਦਾ ਵੀ ਕਰਾ ਦੋ ਹੋਰ ਬੜੇ ਨੇ ਮਜ ਨੂੰ ਲੈ ਲਾ ਪਤਾ ਨਹੀਂ ਕੀ ਕੁਛ ਹੈ ਆਸ਼ਾ ਮਿਰਜ਼ਾ ਵੀ ਉਦਰੀ ਹੋਇਆ ਹੈ ਇਹ ਸਾਰਾ ਕੁਝ ਜੁੜਦਾ ਨਾਲ ਤੇ ਬਾਬੇ ਨਾਨਕ ਨੂੰ ਕਰਨਾ ਬਦਨਾਮ ਅਸੀਂ ਜਿਹੜੇ ਗੰਦ ਚੋਂ ਜਿਹੜੇ ਵਹਿਮ ਭੇਖਾਂ ਜੋ ਕੱਢਿਆ ਸੀ ਉਧਰ ਅਸੀਂ ਫੇਰ ਆਪਣੇ ਆਪ ਨੂੰ ਕਹਿ ਲਈ ਨਰਕਾਂ ਦੇ ਵਿੱਚ ਜਾਣਾ ਚਾਹੁੰਦੇ ਆ ਇਹ ਸਾਰੀਆਂ ਲੜਾਂ ਤਾਂ ਸ਼ੋਮਣੀ ਕਮੇਟੀ ਨੂੰ ਪਾਉਣੀਆਂ ਨੇ ਡੱਕਾ ਨਹੀਂ ਤੋੜ ਰਹੇ ਕਿਉਂ ਨਹੀਂ ਤੋੜ ਰਹੇ ਕਿਉਂਕਿ ਬਾਦਲਾਂ ਵੱਲੋਂ ਚਾਪਲੂਸੀ ਕਰਨ ਦੀ ਜੇ ਬੇਨ ਮਿਲੂ ਫੇਰ ਹੀ ਕੌਮ ਲਈ ਕੁਝ ਕਰਨਗੇ ਇੰਨਾ ਕੁ ਬਹੁਤ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ